ਦੋਸਤੋ, ਜੇ ਆਪਾਂ ਗੱਲ ਕਰੀਏ ਵੀ ਸਾਡੇ ਕੋਲ ਇਦਾਂ ਦੀ ਕਿਹੜੀ ਔਸ਼ਧੀ ਆ ਜਿਹੜੀ ਈਜ਼ੀ ਅਵੇਲੇਬਲ ਹੋਵੇ ਤੇ ਸਾਡੀ ਇਮਿਊਨਿਟੀ ਵਧਾਵੇ, ਸਾਨੂੰ ਰੋਗ ਤੋਂ ਦੂਰ ਰੱਖੇ ਤੇ ਸਾਨੂੰ ਜਿਹੜੇ ਇੱਕ ਦੂਜੇ ਤੋਂ ਫੈਲਣ ਵਾਲੇ ਰੋਗ ਨੇ ਖਾਸ ਕਰਕੇ ਉਹਨਾਂ ਤੋਂ ਤਾਂ ਬਹੁਤ ਜ਼ਿਆਦਾ ਬਚਾਵੇ। ਕਿਉਂਕਿ ਅਸੀਂ ਜਦੋਂ ਕਿਸੇ ਜਿਹੜਾ ਆਪਣੀ ਇਮਿਊਨਿਟੀ ਘੱਟ ਕਰਕੇ ਕੋਈ ਰੋਗ ਹੋਊਗਾ, ਉਹ ਤਾਂ ਇੱਕ ਅਲੱਗ ਚੀਜ਼ ਆ। ਜਿਵੇਂ ਜਿਹੜੇ ਦੂਜੇ ਤੋਂ ਹੋਣ ਵਾਲੇ ਰੋਗ ਨੇ, ਰੈਸਪੀਰੇਟਰੀ ਸਿਸਟਮ ਦੇ ਨੇ, ਸਾਹ ਦੇ ਨਾਲ ਸੰਬੰਧਿਤ ਨੇ, ਖਾਂਸੀ ਨਾਲ ਸੰਬੰਧਿਤ ਨੇ, ਨਜ਼ਲੇ ਨਾਲ ਸੰਬੰਧਿਤ ਨੇ, ਜ਼ੁਕਾਮ ਨਾਲ ਸੰਬੰਧਿਤ ਨੇ, ਜਾਂ ਕੋਈ ਇੱਦਾਂ ਦੇ ਬੁਖਾਰ ਨੇ ਜਿਹੜੇ ਇੱਕ ਦੂਜੇ ਤੋਂ ਹੋ ਜਾਂਦੇ ਨੇ, ਉਹਨਾਂ ਤੋਂ ਬਚਾਉਣ ਲਈ, ਕਿਉਂਕਿ ਅਸੀਂ ਸਮਾਜ ਦੇ ਵਿੱਚ ਰਹਿੰਦੇ ਹਾਂ, ਸਮਾਜਿਕ ਪ੍ਰਾਣੀ ਹਾਂ, ਸਾਨੂੰ ਕਿਤੇ ਨਾ ਕਿਤੇ ਆਉਣਾ ਜਾਣਾ ਪੈਂਦਾ ਆ, ਹਰ ਅਸੀਂ ਕਨੈਕਟਡ ਆ ਪੂਰੇ ਸਮਾਜ ਦੇ ਵਿੱਚ। ਸੋ ਜਦੋਂ ਸਾਡੀ ਇਮਿਊਨਿਟੀ ਉਸ ਲੈਵਲ ਦੀ ਹੋਊਗੀ ਤਾਂ ਅਸੀਂ ਇਹਨਾਂ ਰੋਗਾਂ ਤੋਂ ਬਚੇ ਰਹਾਂਗੇ। ਤੇ ਦੂਜੀ ਗੱਲ, ਜੇ ਉਹ ਔਸ਼ਧੀ ਇੰਨੀ ਸਸਤੀ ਹੋਵੇ, ਹਰ ਜਗ੍ਹਾ ਅਵੇਲੇਬਲ ਹੋਵੇ, ਤਾਂ ਸਾਨੂੰ ਲੈਣ ਤੋਂ ਕੋਈ ਗੁਰੇਜ਼ ਵੀ ਨਹੀਂ ਕਰਨਾ ਚਾਹੀਦਾ। ਮੈਂ ਗੱਲ ਕਰ ਰਿਹਾ ਦੋਸਤੋ ਤੁਲਸੀ ਦੀ। ਜੇ ਮੈਂ ਆਪਣੇ ਜੀਵਨ ਕਾਲ ਦੇ ਵਿੱਚ ਦੇਖਾਂ, ਇਸ 25 ਸਾਲਾਂ ਦੀ ਪ੍ਰੈਕਟਿਸ ਦੇ ਵਿੱਚ ਜੇ ਮੈਂ ਸੋਚਾਂ ਵੀ ਸਭ ਤੋਂ ਵੱਧ ਕਿਹੜੀ ਔਸ਼ਧੀ ਦਾ ਯੋਗਦਾਨ ਆ, ਤਾਂ ਉਹ ਹੈਗੀ ਆ ਤੁਲਸੀ। ਕਿਉਂਕਿ ਉਹਦੇ ਵਿੱਚ ਇੰਨੇ ਕੁ ਗੁਣ ਨੇ, ਜੇ ਆਪਾਂ ਸਾਰੇ ਗੁਣ ਉਹਦੇ ਮੈਂ ਇੱਥੇ ਤੁਹਾਨੂੰ ਦੱਸਣੇ ਚਾਹਾਂ ਤਾਂ ਮੇਰੇ ਖਿਆਲ ਆ ਬਹੁਤ ਲੰਬੀ ਵੀਡੀਓ ਹੋ ਜੂਗੀ। ਇਹਦੀ ਇੰਨੀ ਉਪਮਾ ਕਰਨ ਦਾ ਮੇਰਾ ਇਹੀ ਕਾਰਨ ਆ ਵੀ ਤੁਸੀਂ ਇਹਨੂੰ ਹਰ ਘਰ ਦੇ ਵਿੱਚ ਲਾਓ। ਹਿੰਦੂ ਸ਼ਾਸਤਰਾਂ ਦੇ ਵਿੱਚ ਤਾਂ ਇਹਨੂੰ ਪੂਜਣ ਯੋਗ ਵੀ ਦੱਸਿਆ ਗਿਆ। ਔਰ ਜੇ ਆਪਾਂ ਕਹੀਏ ਵੀ ਜਿਹੜੀ ਸਾਨੂੰ ਇੰਨਾ ਜੀਵਨ ਬਖਸ਼ਦੀ ਆ, ਸਾਨੂੰ ਇੰਨੇ ਰੋਗਾਂ ਤੋਂ ਮੁਕਤ ਕਰਦੀ ਆ, ਸਾਡੇ ਸਰੀਰ ਨੂੰ ਇਮਿਊਨਿਟੀ ਵਧਾਉਂਦੀ ਆ, ਸਾਨੂੰ ਤਾਕਤ ਦਿੰਦੀ ਆ, ਸਾਡਾ ਰੈਸਪੀਰੇਟਰੀ ਸਿਸਟਮ ਸੁਧਾਰਦੀ ਆ, ਜੇ ਅਸੀਂ ਉਹਨੂੰ ਪੂਜ ਵੀ ਲਵਾਂਗੇ ਤਾਂ ਕੋਈ ਅਤਕਥਨੀ ਨਹੀਂ ਹੈਗੀ, ਤਾਂ ਜਾਂ ਕੋਈ ਉਹ ਇੱਦਾਂ ਦੀ ਗੱਲ ਨਹੀਂ ਹੈਗੀ। ਸੋ ਤੁਲਸੀ, ਇਹਨੂੰ ਕਈ ਨਾਮਾਂ ਨਾਲ ਵੀ ਜਾਣਿਆ ਜਾਂਦਾ। ਮਰੂਆ ਵੀ ਇਸੇ ਦੀ ਪ੍ਰਜਾਤੀ ਚੋਂ ਆ, ਕ੍ਰਿਸ਼ਨ ਤੁਲਸੀ, ਸ਼ਾਮਾ ਤੁਲਸੀ, ਆਮ ਤੁਲਸੀ ਹੁੰਦੀ ਆ, ਵਣ ਤੁਲਸੀ ਹੁੰਦੀ ਆ, ਵਰਿੰਦਾ ਨਾਮ ਤੋਂ ਵੀ ਇਹਨੂੰ ਜਾਣਿਆ ਜਾਂਦਾ। ਬਹੁਤ ਸਾਰੇ ਨਾਮ ਨੇ ਸ਼ਾਸਤਰਾਂ ਦੇ ਵਿੱਚ ਇਹਦੇ। ਇਹਨੂੰ ਵਰਤਣ ਦੀ ਜਿਹੜੀ ਵਿਧੀ ਹੈ, ਇੱਕ ਆਮ ਸਰਲ ਵਿਧੀ ਜੇ ਆਪਾਂ ਨੇ ਵਰਤਣੀ ਆ ਤਾਂ ਇਹਦੇ ਜਿਹੜੇ ਪੱਤੇ ਨੇ ਉਹਨਾਂ ਨੂੰ ਸੁਕਾ ਕੇ ਅਸੀਂ ਰੱਖ ਲਈਏ, ਉਹਨਾਂ ਦਾ ਪਾਊਡਰ ਬਣਾ ਕੇ ਰੱਖ ਲਈਏ, ਚਾਹੇ ਉਹਨਾਂ ਨੂੰ ਸਾਬਤੇ ਰੱਖ ਲਈਏ। ਜਦੋਂ ਵੀ ਅਸੀਂ ਕੁਝ ਵੀ ਸੇਵਨ ਕਰਨਾ ਹੈ, ਜਿਵੇਂ ਚਾਹ ਪੀਣੀ ਹੈ ਕਿਸੇ ਨੇ, ਹਰਬਲ ਟੀ ਪੀਣੀ ਹੈ, ਉਹਦੇ 'ਚ ਇਹਨੂੰ ਐਡ ਕੀਤਾ ਜਾ ਸਕਦਾ, ਜਾਂ ਪਾਣੀ 'ਚ ਉਬਾਲ ਕੇ ਪੀਤਾ ਜਾ ਸਕਦਾ। ਜੇ ਸਾਨੂੰ ਕੋਈ ਰੈਸਪੀਰੇਟਰੀ ਸਿਸਟਮ ਸੰਬੰਧੀ ਪ੍ਰੋਬਲਮ ਆ ਜਾਂ ਸਾਨੂੰ ਬੁਖਾਰ ਆ, ਬੁਖਾਰ ਦੇ ਵਿੱਚ ਤਾਂ ਅੰਮ੍ਰਿਤ ਸਮਾਨ ਆ ਇਹ ਨੁਸਖਾ। 4-5 ਪੱਤੇ ਤਾਜ਼ੀ ਤੁਲਸੀ ਦੇ ਲਓ, ਵਿੱਚ 3 ਕਾਲੀਆਂ ਮਿਰਚਾਂ ਪਾ ਲਓ, ਇੱਕ ਚੁਟਕੀ ਅਜਵਾਇਣ ਦੀ ਪਾ ਲਓ, ਉਹਨੂੰ ਉਬਾਲ ਲਓ ਇੱਕ ਗਲਾਸ ਪਾਣੀ ਪਾ ਕੇ। ਜਦੋਂ ਉਬਾਲ ਕੇ ਪਾਣੀ ਅੱਧਾ ਰਹਿ ਜਾਵੇ, ਉਹਨੂੰ ਪੀਣ ਨਾਲ ਜਲਦੀ ਬੁਖਾਰ ਉਤਰ ਜਾਂਦਾ ਪਸੀਨਾ ਆਉਣ ਦੇ ਨਾਲ।
ਤੇ ਬੁਖਾਰਾਂ ਦੇ ਵਿੱਚ ਇਹ ਅੰਮ੍ਰਿਤ ਸਮਾਨ ਆ, ਵਰਤਣੀ ਵੀ ਸੌਖੀ ਆ, ਗਲੇ ਵਾਸਤੇ ਬਹੁਤ ਵਧੀਆ ਤੁਲਸੀ। ਜੇ ਗਲਾ ਸਾਡਾ ਖਰਾਬ ਆ, ਖਾਂਸੀ ਆ, ਤਾਂ ਮਲੱਠੀ ਦੇ ਨਾਲ ਉਬਾਲ ਕੇ ਪੀ ਲਓ। ਮਤਲਬ ਇਮੀਡੀਏਟਲੀ ਜਿਹਨੂੰ ਆਪਾਂ ਕਹਿੰਦੇ ਆ ਇਫੈਕਟ ਦਿਖਾਉਣ ਵਾਲੀ ਹਰਬ ਆ ਜਿਹੜੀ ਘਰੇ ਗਮਲੇ 'ਚ ਲੱਗ ਸਕਦੀ ਆ, ਕੋਈ ਪ੍ਰੋਬਲਮ ਨਹੀਂ, ਕੋਈ ਖਰਚਾ ਨਹੀਂ ਹੈਗਾ। ਸੋ ਅਸੀਂ ਜੇ ਇਦਾਂ ਦੀ ਆਯੁਰਵੈਦਿਕ ਜਿਹੜੀਆਂ ਔਸ਼ਧੀਆਂ ਨੇ, ਸੈਲਫ ਹਰਬਸ ਨੇ ਜਿਹੜੀਆਂ, ਜਿਹਨਾਂ ਨਾਲ ਜੁੜੇ ਰਹਾਂਗੇ, ਕੈਂਸਰ ਤੱਕ ਨੂੰ ਬਚਾਉਂਦੀ ਹੈ ਤੁਲਸੀ। ਬਹੁਤ ਪ੍ਰਯੋਗ ਅਸੀਂ ਦਵਾਖਾਨੇ ਤੇ ਕਰਦੇ ਹਾਂ। ਵਾਤਾਵਰਣ ਨੂੰ ਸ਼ੁੱਧ ਕਰਦੀ ਹੈ। ਜੇ ਤੁਸੀਂ 5-7 ਪੌਦੇ ਤੁਲਸੀ ਦੇ ਗਮਲਿਆਂ 'ਚ ਲਾ ਕੇ ਉਹਦੇ ਨੇੜੇ ਵੀ ਬੈਠੋਗੇ ਰੋਜ਼, ਉੱਥੇ ਵੀ ਸਾਹ ਲਾਓਗੇ, ਤਾਂ ਤੁਹਾਨੂੰ ਬਹੁਤ ਰੈਸਪੀਰੇਟਰੀ ਸਿਸਟਮ 'ਚ ਸੁਧਾਰ ਮਿਲੂਗਾ, ਤੁਹਾਡੀ ਇਮਿਊਨਿਟੀ ਵਧੂਗੀ, ਤੁਸੀਂ ਰੋਗਾਂ ਤੋਂ ਮੁਕਤ ਰਹੋਗੇ। ਸੋ ਆਪਾਂ ਜੁੜੀਏ ਆਯੁਰਵੇਦ ਨਾਲ। ਧੰਨਵਾਦ ਜੀ।